ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਜਾਰਜੱਟ ਦੇ ਆਉਣਗੇ ਜੀ। ਚੈੱਕ ਜਾਰਜੱਟ ਦੇ ਉੱਪਰ ਡਿਜੀਟਲ ਪ੍ਰਿੰਟਿੰਗ ਹੈ ਜੀ। ਡਿਜੀਟਲ ਪ੍ਰਿੰਟ ਦੇ ਸੂਟ ਆਉਣਗੇ ਜੀ। ਇਹ ਤੁਸੀਂ ਆਲ ਓਵਰ ਮੈਚਿੰਗ ਕਿਵੇਂ ਵੀ ਲੈ ਸਕਦੇ ਹੋ। ਆਲ ਓਵਰ ਤੁਹਾਨੂੰ ਚਾਹੀਦਾ, ਆਲ ਓਵਰ ਵੀ ਮਿਲ ਜੂਗਾ ਜੀ। ਜੇ ਮੈਚਿੰਗ ਕਰਵਾਉਣੀ ਹੈ ਤਾਂ ਮੈਚਿੰਗ ਵੀ ਹੋ ਜੂਗੀ ਜੀ। ਤੇ ਸਟੱਫ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਸਟੱਫ ਹੈ ਜੀ। ਚੈੱਕ ਜਾਰਜੱਟ ਹੈ ਜੀ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਇਹ ਸਿੰਥੈਟਿਕ ਬਿਲਕੁਲ ਵੀ ਨਹੀਂ ਹੈ ਜੀ, ਪਿਓਰ ਜਾਰਜੱਟ ਹੈ ਜੀ, ਪਿਓਰ ਚੈੱਕ ਜਾਰਜੱਟ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਇਹਦੇ ਕਲਰ ਡਿਜ਼ਾਈਨ ਹੈ। ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ WhatsApp number ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਅੱਠ ਸੌ ਰੁਪਏ ਦਾ ਪ੍ਰਾਈਸ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਰਾਜਾ ਰਾਣੀ ਵਾਲਾ ਪ੍ਰਿੰਟ ਹੈ ਜੀ। ਪੋਜੀਸ਼ਨ ਵਰਕ ਦਾ ਸਾਰੇ ਸ਼ਰਟ ਦੇ ਉੱਪਰ ਕੰਮ ਹੋਇਆ, ਨਾਲ ਟਿਸ਼ੂ ਦਾ ਦੁਪੱਟਾ ਹੈ ਜੀ, ਪਲੇਨ ਬਾਟਮ ਹੈ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਨਾਂ ਦਾ। ਤੇਈ ਸੌ ਪਚਾਨਵੇਂ ਰੁਪਏ ਦਾ ਪ੍ਰਾਈਸ ਹੈ ਜੀ, ਸੱਠ ਰੁਪਏ ਸ਼ਿਪਿੰਗ ਦੇ ਐਕਸਟਰਾ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਇਹ ਵਾਲੇ ਸੂਟ ਸਿਲਕ ਦੇ ਆਉਣਗੇ ਜੀ। ਇਕੱਤੀ ਸੌ ਨੱਬੇ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਸਿਲਕ ਫੈਬਰਿਕ ਹੈ, ਬਾਟਮ ਨਾਲ ਨੈਚੁਰਲ ਕਰੇਪ ਦੀ ਹੈ ਜੀ। ਫੁੱਲ ਹੈਵੀ ਵਰਕ ਹੈ ਜੀ ਇਹਦੇ ਤੇ, ਸ਼ਰਟ ਤੇ ਵੀ ਤੇ ਦੁਪੱਟੇ ਤੇ। ਫੋਰ ਸਾਈਡ ਲੈਸ ਵੀ ਹੈ ਜੀ, ਨਾਲ ਦੁਪੱਟਾ ਫੁੱਲ ਹੈਵੀ ਵਰਕ ਦਾ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਸਕਦੇ ਹੋ। ਫੁੱਲ ਪਾਰਟੀ ਵੀਅਰ ਸੂਟ ਹੈ ਜੀ ਇਹ ਤੇ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ। ਇਹ ਵਾਲੇ ਸੂਟ ਕੰਚੋਈ ਸਿਲਕ ਦੇ ਆਉਣਗੇ ਜੀ। ਸਿਲਕ ਦਾ ਫੈਬਰਿਕ ਆਊਗਾ ਜੀ। ਆਲ ਓਵਰ ਸੂਟ ਹੈ ਜੀ। ਤੁਸੀਂ ਇਹਨਾਂ ਨੂੰ ਮੈਚਿੰਗ ਵੀ ਕਰਵਾ ਸਕਦੇ ਹੋ ਨੈਚੁਰਲ ਕਰੇਪ ਦੀ ਬਾਟਮ ਦੇ ਨਾਲ। ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ। ਇਹਨਾਂ ਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ। ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ। ਇਹ ਵਾਲੇ ਸੂਟ ਆਉਣਗੇ ਜੀ ਟਿਸਟਾ ਬ੍ਰਾਂਡ ਦੇ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਪਿਓਰ ਪਸ਼ਮੀਨਾ ਹੈ ਜੀ, ਪਿਓਰ ਵਾਲਾ, ਪਿਓਰ ਪਸ਼ਮੀਨੇ ਦਾ ਸਟੱਫ ਆਊਗਾ ਜੀ। ਟਿਸਟਾ ਬ੍ਰਾਂਡ ਦਾ ਬ੍ਰਾਂਡ ਦਾ ਸਟੱਫ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਸੌਫਟ ਫੈਬਰਿਕ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਕਿਸੇ ਵੀ ਭੈਣ ਨੇ ਕੋਈ ਵਰਕ ਕਰਵਾਉਣਾ ਜੀ, ਕੋਈ ਵੀ ਵਰਕ ਵਾਲਾ ਸੂਟ ਰੈਡੀ ਕਰਵਾਉਣਾ ਹੋਵੇ ਪਲੇਨ, ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ ਜੀ। Hand work, machine work, painting work, ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਲਿਵਲੀਨ ਬ੍ਰਾਂਡ ਦੇ ਆਉਣਗੇ ਜੀ। ਇਹ ਵਾਲੇ ਗਰਮ ਸੂਟ ਹੈ ਜੀ ਪਸ਼ਮੀਨੇ ਦੇ। ਪਸ਼ਮੀਨੇ ਦਾ ਇਹ ਸਟੱਫ ਆਊਗਾ ਜੀ, ਨਾਲ ਪਲੇਨ ਬਾਟਮ ਆਊਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ।
ਤੇ ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਫੈਬਰਿਕ ਹੈ ਜੀ, ਲਿਵਲੀਨ ਬ੍ਰਾਂਡ ਦੇ ਹੈ ਜੀ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ। ਤੇ ਬਹੁਤ ਸੋਹਣੇ ਸੂਟ ਇਹ ਬਣ ਕੇ ਰੈਡੀ ਹੁੰਦੇ ਆ ਜੀ। ਤੇ ਜੇ ਕਿਸੇ ਵੀ ਭੈਣ ਨੇ ਕੋਈ ਵੀ ਤੁਹਾਡਾ ਕੋਈ ਵੀ ਮਨ 'ਚ ਸਵਾਲ ਹੈ ਕਿਸੇ ਵੀ ਤਰ੍ਹਾਂ ਦਾ, ਤੁਸੀਂ ਕੁਛ ਵੀ ਪੁੱਛਣਾ ਤਾਂ ਸਾਡੇ WhatsApp number 'ਤੇ ਤੁਸੀਂ ਮੈਸੇਜ ਕਰਕੇ ਸਾਨੂੰ ਪੁੱਛ ਸਕਦੇ ਹੋ। ਤੁਸੀਂ ਸਾਡੇ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਜੀ ਤੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੋਹਣਾ ਫੈਬਰਿਕ ਹੈ, ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਹੈ ਜੀ। ਇਹ ਵਾਲੇ ਸੂਟ ਕੋਟਰਾ ਕੋਟਰਾਈ ਦੇ ਆਉਣਗੇ ਜੀ ਤੇ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਇਹ ਸੂਟ ਹੈ ਜੀ। ਓਨਲੀ ਸਾਢੇ ਚੌਦਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਫੈਬਰਿਕ ਹੈ, ਬ੍ਰਾਂਡਡ ਆਉਣਗੇ ਜੀ ਸਾਰੇ ਸੂਟ। ਜੇ ਕਿਸੇ ਵੀ ਭੈਣ ਨੇ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾਉਣਾ, ਹੈਂਡ ਵਰਕ ਦਾ, ਮਸ਼ੀਨ ਵਰਕ ਦਾ, ਪੇਂਟ ਵਰਕ ਦਾ, ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਸਾਡੇ ਚੈਨਲ 'ਤੇ ਜਾ ਕੇ ਸਾਡੀਆਂ ਵੀਡੀਓ ਦੇ ਵਿੱਚ ਸਾਡਾ ਵਰਕ ਦੇਖ ਸਕਦੇ ਹੋ, ਆਪਣੇ ਵਰਕ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ। ਇੱਕ ਵਾਰੀ ਤੁਸੀਂ ਸਾਡੇ ਤੋਂ ਕੰਮ ਕਰਵਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਜੀ ਵੀ ਸਾਡਾ ਵਰਕ ਕਿਸ ਤਰ੍ਹਾਂ ਦਾ ਹੁੰਦਾ, ਕਿਸ ਤਰ੍ਹਾਂ ਦਾ ਸਾਡਾ ਕੰਮ ਹੁੰਦਾ ਜੀ। ਆਪਾਂ ਜਿਵੇਂ ਦਾ ਤੁਸੀਂ ਫੈਬਰਿਕ ਕਹੋਗੇ, ਜਿਵੇਂ ਦਾ ਤੁਸੀਂ ਕੰਮ ਕਹੋਗੇ, ਉਸੇ ਤਰ੍ਹਾਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਅਸੀਂ ਸੂਟ ਰੈਡੀ ਕਰਕੇ ਦੇਵਾਂਗੇ ਜੀ। ਤੇ ਬਹੁਤ ਹੀ ਕੰਮ ਦੀ ਤੇ ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੁੰਦੀ ਹੈ ਜੀ। ਆਪਾਂ ਬਿਲਕੁਲ ਵੀ ਮਾੜਾ ਸਟੱਫ ਨਹੀਂ ਲਾਉਂਦੇ ਜੀ ਤੇ ਨਾ ਹੀ ਆਪਾਂ ਮਾੜਾ ਕੰਮ ਕਰੀਏ ਜੀ। ਤੁਸੀਂ ਇੱਕ ਵਾਰੀ ਸਾਡੇ ਤੋਂ ਕੰਮ ਜ਼ਰੂਰ ਕਰਵਾ ਕੇ ਦੇਖੋ, ਇੱਕ ਵਾਰੀ ਸਾਡੇ ਨਾਲ ਤੁਸੀਂ ਜ਼ਰੂਰ ਜੁੜੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।